ਦੀਪੂ ਵੱਲ ਚੱਲਿਆ ਤੇ ਉਹਨੂੰ ਕਹਿਣਾ ਵੀ ਵੀਡੀਓ ਬਣਾਉਣੀ ਆ, ਪਰ ਜਾ ਕੇ ਚੁੱਕਣੇ ਤਿਲ ਵਾ, ਕਿੱਲਾ ਕੁ ਵੱਢੇ ਪਏ ਆ ਤੇ ਵੇਹਨੇ ਆ ਕੀ ਬਣਦਾ ਇਹਦਾ ਅੱਗੇ। ਦੀਪੂ, ਕਿੱਦਾਂ?
ਵਧੀਆ ਜੀ, ਠੀਕ ਆ। ਹਾਂਜੀ।
ਬੜਾ ਖੁਸ਼ ਆ, ਕੀ ਗੱਲ?
ਮੈਂ ਡਿਆ ਸੀ ਗੱਲ ਕੀ ਕਰਨ
ਕਿਹਨਾਂ ਗੱਲ ਕਰੀ ਜਾਂਦਾ?
ਉਹ ਮੁੰਡਾ।
ਉਹ ਚੱਲੀਏ।
ਕਿੱਥੇ? ਵੀਡੀਓ ਬਣਾਉਣ?
ਆਹੋ, ਜਾਣਾ ਅੱਜ, ਵੀਡੀਓ ਬਣਾਉਣੀ ਇੱਕ ਹੋਰ।
ਆਹੋ, ਮੈਨੂੰ ਫੋਨ ਆਉਣ ਡਿਆ।
ਵੀਡੀਓ ਬੜੀ ਮਤਲਬ ਐਕਸ਼ਨ ਵਾਲੀ ਆ ਅੱਜ। ਕਰਨਾ।
ਤਿਆਰ ਫਿਰ।
ਚੱਲ ਚੱਲ, ਪਾ ਲਾ ਕੱਪੜੇ।
ਚੱਲ ਫਿਰ ਏਦਾਂ ਹੀ ਪਾ।
ਪਾ ਲਾ ਮਾਸ, ਸ਼ਰਟ ਥੋੜ੍ਹੀ ਸੋਹਣੀ ਜਿਹੀ ਪਾ ਲਾ।
ਆਹੋ ਯਾਰ, ਸਹੀ ਆ, ਏਦਾਂ ਠੀਕ ਆ, ਏਦਾਂ ਦੇ ਚੱਲੂਗੇ ਪੁਰਾਣੇ।
ਨੇ ਮੂੰਹ ਮਾਂਹ ਧੋ ਲਾ।
ਮੂੰਹ ਤੇ ਮੈਂ ਹੁਣੇ ਧੋ ਕੇ ਆਇਆ ਮੂੰਹ।
ਮਤਲਬ ਠੀਕ ਠੀਕ ਜਿਹੀ ਪਾ।
ਮੂੰਹ ਮੈਂ ਧੋ ਕੇ ਆਇਆ।
ਚੱਲ ਫੇਰ ਆਇਆ ਚੱਲੀਏ, ਮੈਂ ਸਾਈਕਲ ਤੇ ਆਇਆ ਸੀ ਤੇਰੇ ਵੱਲ ਤੇ ਨਾਲ ਹੀ ਖੜਨਾ ਸਾਈਕਲ ਵੀ ਤੇ ਜੋਤੀ ਨਾਲ ਤੂੰ ਆ ਜਾ, ਬਹਿ ਕੇ ਆ ਜਾ।
ਚੱਲ ਆ ਗਿਆ ਮੈਂ ਮੋਟਰਸਾਈਕਲ ਤੇ ਫਿਰ।
ਚੱਲ ਚੰਗਾ।
ਚੰਗਾ।
ਓਕੇ। ਹਾਂਜੀ, ਕੀ ਚੱਲਣ ਰਿਹਾ ਫੇਰ ਅੱਜ?
ਤਿਲ ਚੁੱਕਣ ਲੱਗੇ ਆਂ ਅੱਜ।
ਆਇਆ ਤਿਲ ਚੁੱਕਣ ਡਏ ਜੇ ਫਿਰ, ਤਿਲ ਚੁੱਕ ਚੁੱਕ ਕੋਠੇ ਤੇ ਲਾਉਣ ਡਏ ਆ, ਹੈਂ?
ਅੱਜ ਤਿਲ ਚੁੱਕਣ ਡਏ ਆ।
ਠੀਕ ਆ, ਠੀਕ ਆ, ਠੀਕ ਆ।
ਉਹਦਾ ਇੱਕ ਸੈੱਟ ਵੱਡਾ ਸੀ, ਪਰ ਹੁਣ ਕੀ ਕਰੀਏ ਫਿਰ?
ਆ ਐ ਵਿਚਾਰੇ ਗਰੀਬ ਨਾਲ ਧੋਖਾ ਹੋ ਗਿਆ।
ਪਹਿਲਾਂ ਆਂਹਦੇ ਵੀ ਵੀਡੀਓ ਬਣਾਉਣੀ ਆ ਤੇ ਮੁੜ ਕੇ ਬੰਦੇ ਅੱਡੇ ਤੇ ਮੈਨੂੰ ਆਣ ਕੇ ਵੇਖਿਆ ਤੇ ਮੈਂ ਘੜੁੱਕਾ ਲੱਗਾ ਸੀ ਘਰ ਤੇ ਗੁੱਗਾ ਇਹ ਤਿਲ ਚੁੱਕਣ ਡੇ।
ਤੇ ਗਰੀਬ ਵਿਚਾਰਾ ਰਗੜਿਆ ਗਿਆ। ਹਾਂਜੀ, ਕਿਹੋ ਜਿਹਾ ਫੀਲ ਹੋਣ ਡਿਆ?
ਬਹੁਤ ਐਕਸਾਈਟਡ ਸੀ ਮੈਂ।
ਕਿੱਦਾਂ ਦਾ ਫੀਲ?
ਐਕਸਾਈਟਡ ਸੀ ਜਦੋਂ ਵੀਡੀਓ ਬਣਾਉਣ ਲੱਗੇ ਸੀ।
ਐਕਸਾਈਟਡ? ਐਕਸਾਈਟਡ ਸੀ ਇਹ ਬਹੁਤ ਜ਼ਿਆਦਾ। ਤੇ ਵਿਚਾਰੇ ਨਾਲ ਧੋਖਾ ਹੋ ਗਿਆ ਗਰੀਬ ਨਾਲ।
ਬਹੁਤ ਜ਼ਿਆਦਾ।
ਚਲੋ ਕੋਈ ਗੱਲ ਨਹੀਂ, ਹੁਣ ਦੁੱਖ ਨਾ ਵਾਹ ਵਾ ਕੋਈ।
ਕੀ ਕਰ ਸਕਦੇ ਆ, ਕਰਨਾ ਪੈਣਾ।
ਹਾਂ।
ਦਾ ਫਸਲ ਵੱਢਣ ਡਏ। ਪੁਰਾਣੀ ਫਸਲ ਬੀਜੀ ਆ, ਕੌਣ ਬੀਜਦਾ ਹੁਣ ਇਹ ਭੈਣਾ?
ਤਵੀਆਂ।
ਬੰਨ ਮਰੋੜੀ ਦੇਣੀ। ਉਹ ਕਿਹੜਾ ਹੈਗਾ? ਬੁੱਢੇ ਆ ਕਿ ਨਹੀਂ? ਬੁੱਢਿਆਂ ਦਾ ਕਾਹਦਾ, ਬੁੱਢੇ ਉਹ ਪਿਆਰਾ ਹੋ ਆਂਹਦਾ ਹੁੰਦਾ ਸੀ ਨਹੀਂ। ਹੁਣ ਆਹ ਬੁੱਢਿਆਂ ਦਾ ਕਮ ਛੁਹਾਰਾ ਪਿਆ। ਕਿਉਂ? ਹੈ ਕਿ ਨਹੀਂ, ਜੱਟਾ ਵੀ ਜੱਟ ਹਰਿਆਣਵੀ ਦਾ। ਮਾਮਾ ਉਹਦਾ ਟੱਕਰ ਗਿਆ। ਇਹ ਤਕੜਾ ਮੁੰਡਾ।
کر گل۔
آہ کر لے ماڑا جیہا۔
ਬ੍ਰੇਕਾਂ ਨਹੀਂ ਹੈਗੀਆਂ ਇਹਦੀਆਂ। ਇਹ ਬ੍ਰੇਕਾਂ ਫੇਲ ਮਹਿਕਮਾ।
ڈائی دھوڑاں آ فیر ایہدیاں۔ ایہہ کیہڑا کھلونا۔
آپاں مائیک لئیے۔
ہاں جی، کیہو جیہا فیل ہون ڈیا فیر؟
بہت ودھیا جی۔
وچولا صاحب وچارے تھک چکے آ۔ چک چک کے تل، برا حال ہو گیا منڈے دا، ہن بیٹھا وا چبچے تے۔ نہیں، نہیں، نہیں۔
اج بڑا پولیاں بڑیاں بھاریاں بدھیاں اوہنے۔
ایہہ گل کوئی آؤندی نہیں فیر اج، ہیں۔
ہن تے روٹی نے بھار پا تا، ساگ نے۔
ہن تے روٹیاں ساگ نال لیڑ آئے آ۔
ہن تے ساگ نے بھار پا۔
تے تھوڑیاں کھا لینیاں سی، ڈھڈ وی اپنا تے گھر وی اپنا سی۔
تھوڑیاں ای کھادیاں۔
تھوڑیاں کھادیاں، تلاں نے پچا دینیاں۔
کلو دیاں پولیاں بدھیاں۔
زیادہ نہیں تے 30 30، 35 35 کلو دی تے ہیگی آ اک۔
ہیگی، ہیگی آ۔
اینی ہیگی آ کہ جدوں اتے لدیاں نا، اتے سیٹ کرنے میں۔ دیپو، دیپو پولی سٹے تاں نوں اپنے پیراں چ سٹ لئی۔
نرا نرا پانی۔
آ مگروں لد اوہنے کم تے دوویں نہیں کرن جوگے۔
ہاں جی بھا جی، کداں دا فیل کرن ڈئے اج؟
بہت ودھیا فیل کرن ڈیا، پر اوہ بندے نے نا میرے نال بہت زیادہ دھوکا کیتا۔ مینوں فون کیتا ایہنے، آہندا وی ویڈیو بہت تکڑی بناؤنی اے۔
میری تاں اکھ ماں ہی آ بھری آ نا، اکھ دکھدی آ۔
کی ہویا؟
میں بیمار ہویا۔
فیر کی آ ایتھے؟
کھانا نہ بھردی۔
نہیں، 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 نہیں۔
اوہ رسا غلط پیا وا۔
جگیرا کتھے کردا رہیا واہی۔ ایہنوں نہیں پتا، پہلاں تے ماسا ماسا لد کے لے گئے تے ہن زیادہ لد دے۔
اوہ نہیں، اگلی وار پنج چار پورے ہور لد دین، 10 کو۔
دوواں پھیریاں چ، تناں چ چل جانے جے ایداں لد۔
رسا کدھر نوں پایا سی ایہناں نے؟
ایہہ رسا اوہ گبھرو نے پایا سیگا۔
کسیا نہیں۔
ٹیڈھا پا تا رسا۔
لارا تے کاہدا وجا وا، پٹھا رسا پا لیا تسیں۔
ਚੜੋ ਮੁੜ ਕੇ ਉੱਤੇ।
ਦੋਹਰਾ ਸਿਆਪਾ।
ਦੀਪੂ ਦੀਪੂ ਦੇ ਬਹੁਤ ਆਪ।
ਚੜ੍ਹ ਗਿਆ ਵਾ, ਠੀਕ ਵਾ।
ਦੀਪੂ ਵਿਚਾਰਾ ਬੱਸ ਨਹੀਂ ਤੁਹਾਡੇ ਨਾਲ ਹੱਥ ਬੜਾ
ਯਾਰ ਕਰੋ ਦੀਪੂ ਤੇ ਚੜ੍ਹ ਕੇ ਸੈੱਟ ਯਾਰ।
ਮੁੰਡਾ ਵਾ ਐਵੇਂ ਨਾ।
ਰੱਸਾ ਕਿੱਦਾਂ ਦਾ ਪਾਇਆ ਭਾ? ਬੁੱਲ ਵੀ ਗਿਆ ਤੇਰਾ ਹਾਲੇ ਤੇ ਕਿਲੋ ਆ ਕੀ ਕਹਿੰਦੇ, 10 ਪੈਰ ਨਹੀਂ ਆਇਆ।
ਇਹ ਰਹੇ ਇਹਨੇ ਰੌਲੇ ਗੋਲੇ।
ਓ ਅਯਾਨ।
ਲੈ ਵੀ।
ਭਾਜੀ।
ਹੋਵੇ ਦੀ ਲੰਮੀ ਮੇਰੀ ਨਾ ਲੰਮੀ, ਮੈਂ ਚੁੰਨੀ ਨਹੀਂ।
ਤੇ ਤੂੰ ਕਿਉਂ ਬੋਲੀ ਜਾਂਦੀ ਵਿੱਚ ਫਿਰ? ਓਏ। ਹੁਣ ਮੈਨੂੰ ਮਿਊਜ਼ਿਕ ਲਾਉਣਾ ਪੈਣਾ, ਨਹੀਂ ਤੇ ਮੈਂ ਏਦਾਂ ਬੋਲ ਕੇ ਹੀ ਪਾਉਣੀ।